ਮੰਮੀ ਕਿੱਥੇ ਗਈਆਂ ਉਹ? ਉਹਨਾਂ ਨੂੰ ਆਵਾਜ਼ ਮਾਰੋ ਵੀ, ਮੈਂ ਕੋਈ ਜ਼ਰੂਰੀ ਗੱਲ ਕਰਨੀ ਆ।
ਕੋਈ ਗੱਲ ਨਹੀਂ ਪੁੱਤ, ਆ ਜਾਂਦੀਆਂ ਵਾ, ਇੱਥੇ ਹੀ ਆ, ਜਾਣਾ ਉਹਨਾਂ ਨੇ ਕਿੱਥੇ ਆ। ਤੇ ਤੂੰ ਚਾਹ ਪਾਣੀ ਪੀ ਤੇ ਫੇਰ ਤੂੰ ਕਰ ਲਈ ਜਿਹੜੀ ਗੱਲ ਕਰਨੀ ਆ।
ਚਾਹ ਪਾਣੀ ਮੈਂ ਬਥੇਰਾ ਪੀ ਲਿਆ ਵਾ। ਮੈਨੂੰ ਇਹ ਦੱਸੋ, ਤੁਸੀਂ ਉਹਨਾਂ ਦੇ ਹਿੱਸੇ ਵੰਡ ਲਏ ਆ ਤੇ ਮੇਰਾ ਹਿੱਸਾ ਕਿੱਥੇ ਆ?
ਤੇ ਵੰਡੇ ਹੀ ਆ, ਅਜੇ ਦੇ ਤੇ ਨਹੀਂ ਦਿੱਤੇ ਵੀ ਉਹਨਾਂ ਦੇ ਨਾਂ ਲਾਤੇ ਆ। ਹੁਣ ਤੂੰ ਆ ਗਈ ਆ ਨਾ, ਜਿੱਦਾਂ ਤੂੰ ਫੈਸਲਾ ਕਰੇਂਗੀ ਨਾ ਉਦਾਂ ਹੀ ਹੋ ਜਾਊਗਾ। ਡੈਡੀ ਆਪਣੇ ਨੂੰ ਪੁੱਛ ਲਾ ਭਾਵੇਂ, ਅਜੇ ਕਿਸ ਨੂੰ ਹਿੱਸਾ, ਅਸੀਂ ਕਿਹੜੇ ਉੱਥੇ ਗੂਠੇ ਲਾਤੇ ਆ।
ਕੰਤੋ, ਤੇਰਾ ਦਿਮਾਗ ਵੀ ਠੀਕ ਵਾ? ਤੂੰ ਕਿਹਾ ਕੁੜੀ ਦੀ ਹਾਂ ਦੇ ਵਿੱਚ ਹਾਂ ਬਣਾਈ ਜਾਣ ਡਈ ਆ, ਕੁੜੀਆਂ ਦਾ ਕਾਹਦਾ ਹਿੱਸਾ ਹੁੰਦਾ?
ਬਸ ਠੀਕ ਆ ਡੈਡੀ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਤੁਸੀਂ ਮੈਨੂੰ ਸੱਤ ਬਗਾਨੀ ਕਰ ਹੀ ਦਿੱਤਾ ਵਾ। ਮੈਂ ਤੇ ਬੇਵਕੂਫ ਹੀ, ਵੀ ਸਦੈਣ ਹੀ, ਜਿਹਨੇ ਆਪਣਾ ਹਿੱਸਾ ਨਹੀਂ ਮੰਗਿਆ। ਮੈਨੂੰ ਤੇ ਇਹ ਪਹਿਲਾਂ ਹੀ ਮੰਗ ਲੈਣਾ ਚਾਹੀਦਾ ਸੀ ਤੁਹਾਡੇ ਕੋਲ ਹਿੱਸਾ ਆਪਣਾ। ਜਦੋਂ ਵੀ ਤੁਹਾਨੂੰ ਕੋਈ ਢਿੱਲ ਮੱਠ ਹੁੰਦੀ ਸੀ ਨਾ, ਤੇ ਮੈਂ ਭੱਜੀ ਆਉਂਦੀ ਹੁੰਦੀ ਸੀ, ਪੈਰੀ ਜੁੱਤੀ ਨਹੀਂ ਪਾਉਂਦੀ ਹੁੰਦੀ। ਉਧਰ ਮੈਨੂੰ ਇੱਥੋਂ ਵੀ ਗੱਲਾਂ ਸੁਣਨੀਆਂ ਪਈਆਂ ਤੇ ਉਧਰ ਵੀ ਮੈਨੂੰ ਗੱਲਾਂ ਸੁਣਨੀਆਂ ਪੈਂਦੀਆਂ ਹੁੰਦੀਆਂ ਜਦੋਂ ਮੈਂ ਜਾਂਦੀ ਹੁੰਦੀ। ਆਂਦੇ ਹੁੰਦੇ ਸੀ, ਅਜੇ ਮਾੜਾ ਜਿਹਾ ਫੋਨ ਖੜਕਦਾ ਵਾ ਤੇ ਭੱਜ ਜਾਂਦੀ ਪੇਕਿਆਂ ਨੂੰ।
ਚੱਲ ਕੋਈ ਗੱਲ ਨਹੀਂ ਪੁੱਤ, ਡੈਡੀ ਤੇਰੇ ਦੀ ਵੀ ਗੱਲ ਠੀਕ ਵਾ। ਜਿਹੜੇ ਹੁੰਦੇ ਨਾ ਭਰਾ, ਉਹ ਸਾਰੀ ਉਮਰ ਦੇ ਮਾਪੇ ਹੁੰਦੇ ਆ। ਅਸੀਂ ਕਿੰਨਾ ਕੁ ਚਿਰ ਬਹਿ ਰਹਿਣਾ, ਮਿਲਣਾ ਤੇ ਉਹਨਾਂ ਹੀ ਆ ਕੱਲ ਨੂੰ ਤੈਨੂੰ।
ਹੁਣ ਕਿੰਨਾ ਕੁ ਵਰਤਣ ਡੇ ਮੇਰੇ ਭਰਾ ਮੈਨੂੰ?
ਕੋਈ ਗੱਲ ਨਹੀਂ, ਵਰਤਣਗੇ। ਹੁਣ ਤੇ ਵੇਂਦੇ ਰਹਿੰਦੇ ਆ ਨਾ ਕਿ ਇਹਦਾ ਮਾਂ ਪਿਓ ਹੈਗਾ ਵਾ, ਖਰੇ ਕੀ ਉੱਜਾ ਗੁੱਜਾ ਦੇਈ ਜਾਂਦਾ, ਮਗਰੋਂ ਸਾਰੇ ਇੱਕ ਮਿੱਕ ਹੋ ਜਾਂਦੇ ਹੁੰਦੇ ਆ।
ਜਿੰਨੀ ਕਿ ਤੁਹਾਡੀ ਸੇਵਾ ਕਰਨ ਦੇ ਆ ਨਾ, ਇੰਨੀ ਕਿ ਮੇਰੀ ਪੁੱਛਗਿੱਛ ਕਰਨੀ ਇਹਨਾਂ ਨੇ। ਮੈਂ ਕਦੋਂ ਦੀ ਆਣ ਕੇ ਬੈਠੀ ਆ, ਕਿਸੇ ਨੇ ਆਣ ਕੇ ਚਾਹ ਨਹੀਂ, ਕੋਈ ਪਾਣੀ ਨਹੀਂ ਮੈਨੂੰ ਪੁੱਛਿਆ ਵੀ। ਵੇਖ ਹੀ ਲਿਆ ਤੁਸੀਂ ਹੁਣ, ਇੰਨੀ ਕਿ ਮੇਰੀ ਬਾਅਦ ਚ ਸੇਵਾ ਕਰਿਆ ਕਰਨੀ ਇਹਨਾਂ ਨੇ।
ਕੋਈ ਕੋਈ ਗੱਲ ਨਹੀਂ, ਆ ਜਾਂਦੀਆਂ ਵਾ, ਪੁੱਛ ਲੈਂਦੀਆਂ ਵਾ, ਹੌਸਲਾ ਰੱਖ, ਵੇਖਿਆ ਹੀ ਨਹੀਂ ਹੋਣਾ ਤੈਨੂੰ ਉਹਨਾਂ ਨੇ ਆਈ ਨੂੰ।
ਗੁਰਨਾਮ ਗਿਆ, ਆਉਂਦਾ ਤੇ ਕਰਦੇ ਆ ਗੱਲ। ਜਾਂ ਉੱਠ ਕੇ ਨਾ ਪਾਣੀ ਪਿਆਲ ਕੁੜੀ ਨੂੰ, ਧੁੱਪੇ ਆਈ ਆ।
ਹਾਏ, ਕਵਲ ਨੇ ਵੀ ਖਰੇ ਕੀ ਕਹਿਤਾ ਕੁੜੀ ਨੂੰ, ਅੱਗੇ ਤੇ ਕਦੀ ਨਹੀਂ ਬੋਲੀ ਤੇ ਅੱਜ ਆਉਂਦਿਆਂ ਹੀ ਜਾ- ਆਣ ਕੇ ਤੇ ਡੈਪੀ ਆਡਾ ਲਾ ਕੇ ਬਹਿ ਗਈ ਆ, ਕੋਈ ਸਮਝ ਨਹੀਂ ਲੱਗੀ। ਤੇ ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਲੱਗ ਜੂਗਾ ਪਤਾ, ਜੇ ਕੁੜੀ ਲੈ ਗਈ ਨਾ ਹਿੱਸਾ, ਪਤਾ ਇਹਨਾਂ ਨੂੰ ਫੇਰ ਹੀ ਲੱਗਣਾ ਵਾ। ਵੇਖੀ ਹਾਂ ਕਿੱਦਾਂ ਫਿਰ, ਵੇਖੀ ਹਾਂ ਕਿੱਦਾਂ ਅੱਖਾਂ 'ਚ ਘਸੁੰਨ ਦੇ ਦੇ ਕੇ ਤੇ ਰੋਂਦੀਆਂ ਵਾ। ਆ ਲੈ ਪੁੱਤ ਪਾਣੀ, ਅਨੂ ਨੂੰ ਵੀ ਦੇਵਾਂ?
ਨਹੀਂ ਮੰਮੀ, ਰਹਿਣ ਦੋ, ਉਹਨੇ ਨਾ ਰਾਹ 'ਚ ਜੂਸ ਪੀਤਾ ਸੀ, ਉਹਨੇ ਨਹੀਂ ਪਾਣੀ ਪੀਣਾ ਹੁਣ।
ਹਾਂ।
ਹਾਂਜੀ।
ਹੱਥ ਚਲਾਕੀ ਕਰਨ ਦਾ ਪਤਾ ਨਹੀਂ ਕੀ ਮਤਲਬ ਹੋਇਆ ਭਲਾ।
ਪੁੱਤ, ਸ਼ੀਸ਼ੀ ਸਿੱਧੀ ਕਰਕੇ ਲਾ ਵੀ, ਡੋਲ ਨਾ ਦਈ ਵੀ ਤੇ ਜਾਂ ਚਾਦਰ ਨੂੰ ਲੱਗੂਗੀ। ਲਾ ਲਾ ਜੇ ਲਾਉਣੀ ਆ ਤੇ, ਨਹੀਂ ਤੇ ਆਪਣੀ ਮੰਮੀ ਕੋਲ ਲਵਾ ਲਾ।
ਇਹ ਨੀ ਮਾਸਾ ਰੰਗ ਚੰਗਾ, ਬਕਵਾਸ। ਹਾਏ ਹਾਏ, ਖੁੱਲਣ ਨਹੀਂ ਡਿਆ।
ਨਹੀਂ ਖੋਲਦਾ ਤੇ ਇੱਥੇ ਰੱਖ ਦੇ। ਹਾਂ, ਮੈਂ ਕਦੋਂ ਦੀ ਤੇਰੇ ਮੂੰਹ ਵੱਲ ਵੇਖਣ ਡਈ ਵੀ ਨਾ ਹੀ ਹੱਥ ਚਲਾਕੀ ਕਰੇ ਵੀ ਆਉਂਦੀ ਤੂੰ ਸਮਾਨ ਫੜ ਲਿਆ। ਕਦੀ ਆ ਚੀਜ਼ਾਂ ਵੇਖੀਆਂ ਨੀ? ਮਾਂ ਤੇਰੀ ਤਾਂ ਨੂੰ ਕੁਛ ਨੀ ਲਿਆ ਕੇ ਦਿੰਦੀ। ਨਹੀਂ, ਕਿਹਨੂੰ ਪੁੱਛ ਕੇ ਤੂੰ ਆ ਚੀਜ਼ਾਂ ਨੂੰ ਛੇੜਨ ਡਈ ਹੈ? ਮਾਂ ਤੇਰੀ ਨੇ ਤੈਨੂੰ ਮਾਸਾ ਅਕਲ ਨਹੀਂ ਦਿੱਤੀ ਵੀ ਕਿਸੇ ਦੇ ਘਰ ਜਾ ਕੇ ਤੇ ਕਿੱਦਾਂ ਬਹਿਣਾ ਖਲੋਣਾ ਵਾ, ਕਿਸੇ ਚੀਜ਼ ਨੂੰ ਹੱਥ ਲਾਉਣਾ ਕਿ ਨਹੀਂ ਲਾਉਣਾ ਵੀ? ਪੜਨ ਡਈ ਆ ਤੂੰ, ਸਕੂਲ ਜਾਂਦੀ ਆ, ਆਹ ਨਹੁੰ ਪਾਲਸ਼ਾਂ ਲਾਉਣ ਦਾ ਤੇਰਾ ਕੀ ਕੰਮ ਹੋਇਆ? ਜੀ ਤਾਂ ਕਰਦਾ ਲਾਵਾਂ ਪੁੱਠੇ ਹੱਥ ਦੀ ਤੇਰੇ ਕੰਨ ਤੇ ਇੱਕ।
ਮੰਮੀ।
ਬਲੇਡੂ ਜੇ ਨਾ ਸੁੱਟੀ ਜਾ ਵੀ। ਮੰਮੀ ਗੋਲੀ ਮਾਰਤੀ ਆ ਤੈਨੂੰ।
ਅਨੂ, ਕੀ ਹੋਇਆ ਵਾ? ਕੀ ਹੋਇਆ ਗੱਲ ਹੈ? ਕੀ ਗੱਲ ਵਾ?
ਮਾਮੀ ਨੇ ਮਾਰਿਆ ਮੈਨੂੰ।
ਕਿਉਂ
ਮਾਮੀ ਨੇ ਤੈਨੂੰ ਕੀ ਫੱਟ ਮਾਰਤਾ ਵਾ?
ਕਿਉਂ ਮਾਰਿਆ ਮੈਨੂੰ?
ਮੈਂ ਕਿੱਥੋਂ ਮਾਰਿਆ? ਝੂਠ ਡਈ ਆ ਬੋਲਣ।
ਅਨੂ, ਚੁੱਪ ਕਰ ਜਾ। ਭਾਬੀ, ਨਾ ਮੈਂ ਆਪਣੇ ਬੱਚਿਆਂ ਨੂੰ ਝੂਠ ਬੋਲਣਾ ਸਿਖਾਇਆ ਵਾ ਤੇ ਨਾ ਸਾਡੇ ਘਰ 'ਚ ਕੋਈ ਬੋਲਦਾ ਵਾ, ਠੀਕ ਹੈ ਨਾ? ਤੇ ਨਾ ਹੀ ਸਾਡੀ ਕੋਈ ਆਦਤ ਹੈ ਇਹੋ ਜਿਹੀ ਝੂਠ ਬੋਲਣ ਦੀ।
ਤੇ ਚੱਲ ਆਹ ਕੁਛ ਤੇ ਹੈਗਾ ਨਾ, ਆ ਕੇ ਤੇ ਅਗਲੇ ਦੇ ਘਰ ਛੇੜਖਾਨੀਆਂ ਕਰੀ ਜਾਓ ਵੀ।
ਕੀ ਛੇੜਖਾਨੀ ਕਰਤੀ ਆ? ਬਗਾਨੇ ਘਰ ਆਈ ਆ, ਨਾਨਕੇ ਆਈ ਆ।
ਤੇ ਆਉਂਦੀ ਤੇ- ਭਾਵੇਂ ਨਾਨਕੇ ਆਈ ਆ, ਆਹ ਚੀਜ਼ਾਂ ਛੇੜਨ ਵਾਲੀਆਂ ਵਾ ਇਹਦੇ?
ਤੇ ਕੀ ਹੋ ਗਿਆ? ਇਹਨਾਂ ਦਾ ਕੀ ਕਰਤਾ ਉਹਨੇ? ਖਰਾਬ ਕਰਤੀਆਂ ਨੇ ਵੇਹਾਂ।
ਤੇ ਡਈ ਤੇ ਹੈਗੀ ਆ, ਮੈਂ ਨੌ ਪਾਲਸ਼ ਨਾਲ ਮੇਰੇ ਵੀ ਹੱਥ ਲਬੇੜ ਤੇ ਆਪਣੇ ਤੇ ਲਬੇੜਨੇ ਲਬੇੜਨੇ ਸੀ।
ਤੇ ਤੂੰ ਨਿਆਣੀ ਅੱਗੇ ਆਪਣੇ ਹੱਥ ਕਰਕੇ ਬੈਠੀ ਉਹਦੇ।
ਕੋਈ ਅਕਲ ਮੱਤ ਦਿਆ ਕਰ ਨਿਆਣਿਆਂ ਨੂੰ, ਲੜਨੇ ਤੇ ਬੜੀ ਛੇਤੀ ਇੱਥੇ ਆ ਜਾਂਦੀ ਆ, ਨੂੰ ਸਿੱਖ ਮੱਤ ਦੇ ਜਿਹੜੀ ਗਾਂਹ ਜਾ ਕੇ ਕੰਮ ਆਉਣੀ ਆ।
ਤੇਰੇ ਨਾਲੋਂ ਜ਼ਿਆਦਾ ਹੀ ਦਿੱਤੀ ਆ, ਠੀਕ ਆ ਨਾ? ਇਹ ਨਾ ਸੋਚੀ ਵੀ ਤੇਰੇ ਨਾਲੋਂ ਜ਼ਿਆਦਾ ਹੀ ਆਉਂਦੀ ਉਹਨੂੰ ਅਕਲ। ਚੱਲ ਚੁੱਪ ਕਰ ਇਹਨੂੰ, ਚੁੱਪ ਕਰ।
ਅੱਛਾ, ਕਿੱਦਾਂ ਉਹਨੂੰ ਗਲ ਨਾਲ ਲਾ ਲਿਆ, ਜਿੱਦਾਂ ਪਤਾ ਨੀ ਕਿੱਡੀ ਕੁ ਉਹਨੂੰ ਮੈਂ ਗੋਲੀ ਮਾਰਤੀ ਆ।
ਬਕਵਾਸ ਬੰਦ ਕਰ, ਮੇਰੀ ਕੁੜੀ ਨੂੰ ਆਵਾ ਤਵਾ ਬੋਲਣ ਦੀ ਲੋੜ ਨਹੀਂ ਆ। ਅਨੂ, ਤੂੰ ਕਿਉਂ ਇਹ ਸੇਲ ਦਾ ਸਮਾਨ ਛੇੜਿਆ ਵਾ? ਸਾਰਾ ਤੂੰ ਸਮਾਨ ਸੇਲ ਦਾ, ਸਾਡੇ ਘਰ ਇਹ ਤੋਂ ਵਧੀਆ ਸਮਾਨ ਬਾਹਰ ਦਾ, ਤੈਨੂੰ ਨਹੀਂ ਪਤਾ ਸੀ?
ਬੱਲੇ ਨੀ ਤੇਰੇ, ਆਹ ਸੇਲ ਦਾ ਸਮਾਨ ਵਾ, ਤੇਰੇ ਘਰ ਬਾਹਰ ਦਾ ਵਾ ਤੇ ਫਿਰ ਲੈ ਕੇ ਆਉਂਦੀ, ਸਾਨੂੰ ਵੀ ਵਿਖਾਲ ਦਿੰਦੀ ਕਿੰਨਾ ਕੁ ਤੂੰ ਬਾਹਰ ਦਾ ਵਰਤਦੀ ਆ। ਜੇ ਨਿਆਣੇ ਨੂੰ ਘਰ ਚੀਜ਼ ਲਿਆ ਕੇ ਦਿੱਤੀ ਹੋਵੇ ਨਾ ਤੇ ਕਿਸੇ ਦਾ ਨੀ ਆ ਕੇ ਸਮਾਨ ਛੇੜਦਾ। ਜੇ ਤੇਰੇ ਘਰ ਇੰਨਾ ਹੀ ਖਿਲਰਿਆ ਫਿਰਦਾ ਵਾ ਨਾ ਤੇ ਉਹ ਇਹਨਾਂ ਚੀਜ਼ਾਂ ਵੱਲ ਵੇਖਿਆ ਵੀ ਨਾ।
ਵੇਖਦੀ ਆ ਉਹ, ਠੀਕ ਆ ਨਾ? ਏਦਾਂ ਨਹੀਂ ਵੀ ਕਿਸੇ ਦੇ ਘਰ ਛੇੜਦੀ ਆ। ਉਹ ਨਾਨਕੇ ਆਈ, ਬਗਾਨੇ ਥਾਂ ਨਹੀਂ ਆਈ ਵੀ।
ਨਾਨਕੇ ਆਈ ਆ, ਨਾਨਕੇ ਆਈ ਤੇ ਇਹ ਥੋੜਾ ਵੀ ਨਿਆਣਾ ਫੋਲਾ ਫੋਲੀ ਕਰੀ ਜਾਵੇ।
ਨਾ ਕੀ ਹੋਇਆ ਵਾ? ਦੋਵੇਂ ਜਾਣੀਆਂ ਕਿਉਂ ਲੜੀ ਜਾਂਦੀਆਂ ਆਂ? ਮੈਨੂੰ ਵੀ ਦੱਸੋਗੀਆਂ ਕੁਛ?
ਹੋਣਾ ਕੀ ਆ ਭਾਬੀ, ਕੁੜੀ ਨੇ ਮਾਸਾ ਕੁ ਸਮਾਨ ਛੇੜ ਲਿਆ ਵਾ ਤੇ ਫੜ ਕੇ ਉਹਦੇ ਕੰਨ ਤੇ ਮਾਰਤੀ ਆ ਤੇ ਉਹ ਰੋਣ ਡਈ ਅੱਗਿਓਂ।
ਮੈਂ ਕੋਈ ਕੰਨ ਤੇ ਨਹੀਂ ਮਾਰੀ ਵੀ, ਕਿੱਡੀ ਹਾਰੀ ਹੋ ਗਈ, ਉਹਨੂੰ ਬਹਿਣਾ ਖਲੋਣਾ ਨਹੀਂ ਸਿਖਾਲਦੀ, ਇਹਨੂੰ ਮੱਤ ਦੇ ਲਾ ਕੋਈ ਚੰਗਾ।
ਨਾ ਮੇਰੀ ਗੱਲ ਸੁਣੋ ਵੀ ਤੁਸੀਂ ਆਉਂਦਿਆਂ ਹੀ ਤਮਾਸ਼ਾ ਲਾਤਾ ਵਾ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਤੇ ਰੌਲਾ ਤੁਹਾਡਾ ਅਗਲੇ ਘਰ ਜਾਣ ਡਿਆ ਵਾ।
ਮੈਂ ਤੇ ਤਮਾਸ਼ਾ ਕੋਈ ਨਹੀਂ ਲਾਇਆ, ਗੱਲ ਤੇ ਕੁਛ ਵੀ ਨਹੀਂ ਸੀ।
ਨਹੀਂ, ਕੀ ਹੋਇਆ ਵਾ? ਕੀ ਤੁਸੀਂ ਰੌਲੀ ਪਾਈ ਆ? ਜੇ ਕੁੜੀ ਅੰਦਰ ਆ ਗਈ, ਬਹਿ ਹੀ ਗਈ, ਆਖਰ ਕੀ ਚੁੱਕੀ ਤੋਹਾਂ? ਕੋਈ ਪਾਣੀ ਨਹੀਂ ਧਾਣੀ ਨਹੀਂ ਉਹਨਾਂ ਨੂੰ ਪਿਆਰਿਆ ਤੇ ਲੜ ਨੂੰ ਵੇਖ ਕੇ ਤਾਣ ਕੇ ਤੇ ਦੋਵੇਂ ਖਲੋ ਗਈਆਂ।
ਨਾ ਮੰਮੀ, ਮੈਂ ਤੇ ਲੜਨ ਨੂੰ ਆਈ ਨਹੀਂ, ਮੈਂ ਤੇ ਵੇਲੀ ਹਾਂ ਡੰਗਰਾਂ ਵੱਲ ਆ ਤੇ ਮੈਂ ਅੰਦਰ ਰੌਲਾ ਪੈਂਦਾ ਸੁਣ ਕੇ ਤੇ ਆਈ ਆ, ਤੁਸੀਂ ਵੀ ਨੀ ਮੈਨੂੰ ਬਾਹਰ ਦਿਖਿਆ ਕਿਤੇ, ਤੇ ਆਹ ਤੇ ਅੰਦਰ ਦੋਵੇਂ ਜਾਣੀਆਂ ਲੜਨ ਡੀਆਂ ਸੀ।
ਆ
ਮੈਨੂੰ ਕੀ ਪਤਾ ਇਹਨਾਂ ਨੂੰ ਕੀ ਹੋਇਆ ਵਾ।
ਹੋਣਾ ਕੀ ਆ ਮੰਮੀ, ਆ ਮਾਸਾ ਕਾ ਸਮਾਨ ਛੇੜ ਲਿਆ ਵਾ ਤੇ ਬਸ ਗੱਲ ਨੂੰ ਸਮਾਨ ਛੀਂਡੇ ਚਾੜਤਾ ਇਹਨੇ।
ਤੂੰ ਸਮਾਨ ਉਹਦਾ ਕਿਉਂ ਛੇੜਿਆ ਵਾ? ਤੁਹਾਡੇ ਘਰ ਵੰਨ ਸਵੰਨੀਆਂ ਚੀਜ਼ਾਂ, ਪਿਓ ਤੇਰਾ ਬਾਹਰ ਦੀਆਂ ਚੀਜ਼ਾਂ ਲਿਆਉਂਦਾ ਤੇ ਤੂੰ ਇਹਨਾਂ ਨੂੰ ਲੈ ਕੇ ਬਹਿ ਗਈ ਤੇ ਗੱਲਾਂ ਕਰਾਉਣ ਡਈ ਆ ਹੁਣ।
ਨਾ ਵਧੀਆ ਹੋ ਗਿਆ, ਤੁਹਾਡਾ ਰੂਪ ਵੀ ਮੇਰੇ ਸਾਹਮਣੇ ਆ ਗਿਆ। ਹੁਣ ਨਾ ਮੇਰੇ ਦਿਲ 'ਚ ਤੁਹਾਡੇ ਲਈ ਮਾਸਾ ਵੀ ਰਹਿਮ ਰਹਿ ਗਈ ਵੀ।
ਨਾ ਕਿਹੜੀ ਗੱਲੋਂ ਲੜੀ ਜਾਂਦੀਆਂ ਤੁਸੀਂ? ਨਿੱਕੀ ਜੀ ਤੇ ਗੱਲ ਵਾ ਜਿਹੜੀ ਤੁਸੀਂ ਐਡੀ ਵੱਡੀ ਬਣਾਈ ਜਾਂਦੇ ਈ ਓ। ਮੈਂ ਤੈਨੂੰ ਦੱਸਾਂ ਦੀਦੀ, ਤੁਸੀਂ ਲੜੋ ਨਾ, ਜਿਹੜੀ ਵੀ ਗੱਲ ਕਰਨੀ ਆ ਨਾ ਬਹਿ ਕੇ ਕਰ ਲਓ। ਐਵੇਂ ਲੋਕੀ ਤਮਾਸ਼ਾ ਵੇਂਦੇ ਆ ਤੇ ਫਿਰ ਲੋਕਾਂ ਨੇ ਕਹਿਣਾ ਵਾ ਇਹਨੇ ਘਰ ਦਾ ਤੇ ਕਟੀਚਾ ਹੀ ਇਹੋ ਹੋ ਗਿਆ ਵਾ।
ਤੇ ਫਿਰ ਏਦਾਂ ਕਰਿਆ ਕਰ, ਤੂੰ ਦੇ ਦਿਆ ਕਰ ਆ ਚੀਜ਼ਾਂ, ਆਉਂਦਿਆਂ ਖਲਾਰਾ ਪਾ ਛੱਡਿਆ ਕਰ। ਪਰ ਤੇਰੇ ਕੋਲ ਤੇ ਹੋਣਾ ਵੀ ਨਹੀਂ ਆ, ਕਦੀ ਲਿਆਂਦਾ ਹੋਵੇ ਇਹਨਾਂ ਚੀਜ਼ਾਂ ਦਾ ਮੂੰਹ ਵੇਖਿਆ ਹੋਵੇ ਤੇ ਤੈਨੂੰ ਪਤਾ ਹੋਵੇ।
ਨਾ ਮੈਨੂੰ ਲਿਆਉਣ ਦੀ ਨਾ ਲੋੜ ਹੀ ਕੋਈ ਨਹੀਂ ਆ, ਮੈਨੂੰ ਰੱਬ ਨੇ ਸ਼ਕਲ ਹੀ ਇੰਨੀ ਸੋਹਣੀ ਦਿੱਤੀ ਆ ਵੀ ਮੈਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਪੈਂਦੀ। ਹਾਂ, ਲੋੜ ਤੇ ਤੁਹਾਡੇ ਵਰਗਿਆਂ ਨੂੰ ਆ ਜਿਨ੍ਹਾਂ ਦਾ ਰੱਬ ਵੱਲੋਂ ਰੰਗ ਓਦਾਂ ਦਾ ਵਾ, ਜਿੰਨੀਆਂ ਮਰਜ਼ੀ ਮਹਿੰਗੀਆਂ ਚੀਜ਼ਾਂ ਲਿਆ ਕੇ ਲਾ ਲਓ ਪਰ ਮੇਰੇ ਵਰਗਾ ਰੰਗ ਨਹੀਂ ਨਿਕਲਣਾ।
ਤੇ ਤੇਰਾ ਰੰਗ ਹੀ ਰੰਗ ਵਾ, ਅਕਲ ਤੇ ਤੈਨੂੰ ਮਾਸਾ ਨਹੀਂ ਹੈਗੀ ਵੀ।
ਤੇਰੀ ਅਕਲ ਦੇ ਤੇ ਝੰਡੇ ਝੂਲਣ ਡਏ ਆ, ਛੇ ਸੱਤ ਮਹੀਨੇ ਤੂੰ ਪੇਕੇ ਲਾਉਣੀ ਆ ਤੇ ਦੋ ਮਹੀਨੇ ਤੂੰ ਇੱਥੇ ਰਹਿਨੀ ਆ।
ਚੱਲ ਮੇਰੇ ਪੇਕਿਆਂ ਨਾਲ ਮੈਂ ਮਿਲਦੀ ਵਰਤਦੀ ਤੇ ਚੱਲ ਵੀ ਜਾਂਦੀ ਆ, ਤੇ ਤੂੰ ਤੇ ਸਭ ਕੁਝ ਹੀ ਮੁਕਾ ਆਈ ਆ।
ਫਿਰ ਕੀ ਹੋ ਗਿਆ ਮਕਾਈ ਆ ਤੇ ਫਿਰ ਮੇ- ਮੇਰਾ ਹੀ ਤੇ ਮੈਂ ਲੈ ਆਈ ਆ, ਤੈਨੂੰ ਤਾਂ ਕੋਈ ਉੱਥੇ ਹੋਕਲ ਹੱਥ ਨਹੀਂ ਲਾਉਣ ਦਿੰਦਾ ਚੀਜ਼ ਨੂੰ, ਤਾਂ ਹੀ ਅੱਕੀ ਆਈ ਆ।
ਕਿਉਂ ਨਹੀਂ ਲਾਉਣ ਦਿੰਦਾ? ਮੇਰੇ ਤੇ ਭਰਾ ਮੇਰੇ ਹੱਥੀਂ ਛਾਵਾਂ ਕਰਦੇ ਆ।
ਪਤਾ ਮੈਨੂੰ ਜਿੰਨਾ ਕੁ ਸਾਵਾਂ ਕਰਦੇ ਤੂੰ।
ਨੀ ਆਵੇ ਭੈਣਾ ਬੱਸ ਕਰੋ, ਫੇਰ ਡਹਿ ਪੈਂਦੀਆਂ ਕੁੱਕੜਾਂ ਵਾਂਗੂ ਲੜਨ। ਇਕੱਠੀਆਂ ਵੇਖ ਲਾ ਮਗਰੋਂ ਹੁੰਦੀਆਂ ਵਾ, ਕੋਈ ਪਤਾ ਨਹੀਂ ਵੀ ਕੁੜੀ ਆਈ ਆ, ਉਹਨੂੰ ਕੋਈ ਰੋਟੀ ਰਾਟੀ ਪੁੱਛੀਏ ਕੋਹ। ਮੈਂ ਲਿਆ ਕੇ ਤੇ ਉਹਨੂੰ ਘੰਟੇ ਬਾਅਦ ਪਾਣੀ ਪੁੱਛਿਆ ਵਾ। ਤੁਹਾਨੂੰ ਕੋਈ ਹੈ ਫਿਕਰ ਵੀ ਕਦੇ ਚਾਹ ਪਿਆਲਣੀ ਚਾਹੇ ਦੀਦੀ ਤੂੰ ਰੋਟੀ ਖਾਣੀ ਆ? ਇਹੋ ਹੀ ਓ ਲੜਨ ਦਾ ਹੀ ਤੁਹਾਨੂੰ ਪੈ ਗਿਆ ਈ ਓ।
ਮੈਨੂੰ ਹੁਣ ਕੀ ਪਤਾ ਮੰਮੀ, ਦੋਵਾਂ ਘੰਟਿਆਂ ਪਿੱਛੋਂ ਤਾਂ ਮੈਂ ਵਿਹਲੀ ਆਈ ਆ, ਮੈਨੂੰ ਕੀ ਪਤਾ ਵੀ ਹੁਣ ਦੀਦੀ ਨੂੰ ਕੋਈ ਨੇ ਚਾਹ ਪਾਣੀ ਨਹੀਂ ਪੁੱਛਿਆ। ਤੁਹਾਡਾ ਫਰਜ਼ ਨਹੀਂ, ਤੁਸੀਂ ਦੋ ਜਾਣੀਆਂ ਘਰ ਹੀ ਗਈਆਂ, ਇਹ ਕੀ ਕਰਨ ਡਈ, ਇਹ ਨਹੀਂ ਪੁੱਛਿਆ ਇਹਨੇ?
ਤੇ ਮੈਂ ਤਾਂ ਫਿਰ ਪੁੱਛ ਹੀ ਲਿਆ, ਮੇਰੀ ਧੀ, ਮੈਂ ਤਾਂ ਫਿਰ ਪੁੱਛਣਾ ਹੀਗਾ।
ਗਲਤੀ ਸਾਰੀ ਦੀਦੀ ਦੀ ਆ, ਨਿਆਣੇ ਨੂੰ ਦਬਕੀਦਾ ਹੁੰਦਾ ਜੇ ਨਿਆਣਾ ਗਲਤੀ ਕਰਦਾ ਵਾ। ਏਦਾਂ ਨਿਆਣੇ ਦੀ ਦੀਦੀ ਹਲਾਸ਼ੇਰੀ ਵੱਧਦੀ ਆ।
ਤੇ ਜੇ ਤੂੰ ਨਾ ਚਪੇੜ ਮਾਰਦੀ ਤੇ ਨਾ ਇੱਥੇ ਤੱਕ ਗੱਲ ਪਹੁੰਚਦੀ।
ਮੈਂ ਉਦੋਂ ਦਾ ਕਿੰਨੀ ਵਾਰੀ ਕਹਿਤਾ ਵਾ ਵੀ ਮੈਂ ਇਹਦੇ ਮੂੰਹ ਦੇ ਚਪੇੜ ਨਹੀਂ ਮਾਰੀ, ਮੈਂ ਨੀ ਕਿੱਦਾਂ ਦੀ ਕੁੜੀ ਆ ਇਹ ਜਿਹੜੀ ਐਵੇਂ ਲੂਤੀਆਂ ਲਾਈ ਜਾਂਦੀ ਆ।
ਨੀ ਭੈਣਾ ਬੱਸ ਕਰੋ, ਅੱਗੇ ਬੜਾ ਤਮਾਸ਼ਾ ਲੱਗਾ ਵਾ, ਤੁਸੀਂ ਹੋਰ ਲਾਈ ਜਾਓ, ਲੋਕਾਂ ਨੂੰ ਪਤਾ ਲੱਗੇ ਵੀ ਇਹਨਾਂ ਦੇ ਘਰ ਫੇਰ ਕਪੱਤ ਹੋਣ ਡਿਆ ਵਾ। ਕੁੜੀ ਕਾਹਦੀ ਆ ਗਈ, ਤੁਸੀਂ ਤਾਂ ਹੋਰ ਹੀ ਝਾਂਜੋ ਰੌਲਾ ਪਾ ਕੇ ਤੇ ਬਹਿ ਗਈਆਂ।
ਕੋਈ ਨਹੀਂ, ਹੁਣ ਮੈਂ ਨਾ ਕੋਰਟ 'ਚ ਜਾ ਕੇ ਹਿੱਸਾ ਲਵਾਂਗੀ। ਇੰਨੀ ਕੀ ਇੱਜ਼ਤ ਕੀਤੀ ਨਾ ਤੁਸੀਂ ਸਾਡੀਆਂ ਦੋਵਾਂ ਮਾਵਾਂ ਧੀਆਂ ਦੀ ਆਈ ਦੀ, ਹੁਣ ਉੱਥੇ ਜਾ ਕੇ ਤੁਹਾਨੂੰ ਪਤਾ ਲੱਗੂਗਾ ਜਦੋਂ ਮੈਂ ਆਪਣਾ ਹਿੱਸਾ ਮੰਗਿਆ। ਚੱਲ ਨੀ ਕੁੜੀਏ, ਜਿੰਨੀ ਕਿ ਇਹਨਾਂ ਨੇ ਇੱਜ਼ਤ ਦੇਣੀ ਸਾਨੂੰ ਦੇਤੀ ਆ। ਆ ਦੋ ਜਣੀਆਂ ਖੜੀ ਰਹੀਆਂ, ਕਿਤੇ ਇਹਨਾਂ ਨੇ ਕਵਲ ਦਾ ਮੂੰਹ ਨਹੀਂ ਬੰਦ ਕਰਾਇਆ। ਕੋਈ ਨਹੀਂ, ਹੁਣ ਕੋਰਟ 'ਚ ਪਤਾ ਲੱਗੂ, ਇਹ ਮੇਰੇ ਪੈਰਾਂ ਥੱਲੇ ਹੱਥ ਨਾ ਦੇਣਗੀਆਂ ਤੇ ਫੇਰ ਪਤਾ ਲੱਗੂ ਇਹਨਾਂ ਨੂੰ।
ਆਹ ਕੋਟ ਤੇ ਤੇਰੇ ਲਈ ਲੈ ਕੇ ਬੈਠਾ ਜ਼ਮੀਨ ਵੀ ਤੈਨੂੰ ਡੀਕਣ ਡਿਆ ਵਾ ਵੀ ਕੁੜੀ ਉਹਨਾਂ ਦੀ ਨੇ ਆਉਣਾ ਵਾ ਪੈਲੀ ਲੈਣ।
ਨੀ ਭੈਣਾ ਹੁਣ ਹੀ ਚੁੱਪ ਕਰ ਜਾ, ਕਿੰਨਾ ਕਲੇਸ਼ ਹੋ ਗਿਆ ਪਰ ਤੇਰਾ ਮੂੰਹ ਨਹੀਂ ਬੰਦ ਹੋਇਆ। ਕਿੱਦਾਂ ਉਹ ਆਈ ਤੇ ਕਿੱਦਾਂ ਹੀ ਉਹ ਚਲ ਗਈ ਆ ਹੁੰਦੀ ਖਪਦੀ।
ਤੇ ਜਦੋਂ ਆਉਂਦੀ ਹੁੰਦੀ ਆ ਗਾੜੀ ਠੰਡਾ ਲੈ ਕੇ ਖਲੋਤੀ ਰਿਹਾ ਕਰ, ਤੂੰ ਗਿੱਜੀ ਉਹਨਾਂ ਦੀ, ਮੈਨੂੰ ਨਾ ਗਜਾ।
ਚਾਹ ਨਾ ਪਾਣੀ ਤੇ ਇਹਨੂੰ ਕਹਿੰਦੇ ਆ ਕੁੱਤੇ ਖਾਣੀ। ਆਹ ਕਦਰ ਕੀਤੀ ਇਹਨਾਂ ਨੇ ਸਾਡੀ ਆਇਆਂ ਦੀ।
ਭੈਣ, ਤੂੰ ਤੁਰੀ ਪਈ ਆ, ਹੁਣੇ ਤੂੰ ਆਈ ਆ ਜੇ। ਭੈਣ ਗੁੱਸੇ 'ਚ ਬੜੀ ਆ, ਹੋਇਆ ਦੱਸ ਕੀ ਤੈਨੂੰ?
ਗੁੱਸਾ ਤਾਂ ਹੁਣ ਤੁਹਾਨੂੰ ਬਾਅਦ ਚ ਹੀ ਪਤਾ ਲੱਗੂਗਾ।
ਕੀ ਹੋਇਆ ਉਹ ਦੱਸ ਅਸੀਂ।
ਘਰ ਜਾ ਕੇ ਪਤਾ ਲੱਗ ਹੀ ਜਾਣਾ ਵਾ, ਜਾਣਾ ਹੀ ਆ ਤੁਸੀਂ।
ਹਾਏ ਹਾਏ, ਹੋਣਾ ਕੀ ਆ?
ਹਾਂ।
ਸਾਰੀ ਸਿਆਪੇ ਦੀ ਜੜ ਨਾ ਕਵਲ ਹੀ ਓ। ਕਵਲ ਦੇ ਸਾਰੇ ਪਵਾੜੇ ਪਾਏ ਹੀ ਓ। ਉਹਨੇ ਪਤਾ ਨਹੀਂ ਕੀ ਅਨੂ ਨੂੰ ਕਹਿਤਾ ਤੇ ਇਸੇ ਗੱਲ ਤੋਂ ਹੀ ਰੌਲਾ ਪੈ ਗਿਆ। ਮੇਰੀ ਗੱਲ ਸੁਣੋ, ਤੁਸੀਂ ਏਦਾਂ ਕਰੋ ਕਿ ਘਰ ਲੈ ਕੇ ਆਓ ਭੈਣ ਨੂੰ, ਇੱਥੇ ਰੌਲਾ ਪਊਗਾ, ਗਲੀ ਗਵਾਂਢ ਵੇਖਣਗੇ, ਤਮਾਸ਼ਾ ਵਧੂਗਾ। ਦੀਦੀ ਆ ਜਾਓਗਾ ਘਰ ਚੱਲੀ।
ਚਲੋ ਭੈਣ ਘਰ।
ਨਹੀਂ, ਮੈਂ ਨਹੀਂ ਹੁਣ ਜਾਣਾ, ਬੜੀ ਕਰਤੀ ਤੁਸੀਂ।
ਓਏ ਆ ਜਾ, ਚੱਲ ਕੋਈ
ਨਹੀਂ ਨਹੀਂ,
ਹਾਏ ਹਾਏ, ਐਵੇਂ ਜੇ
ਗੱਲ ਨਹੀਂ, ਉਹਨੇ ਕਹਿਤਾ, ਅਸੀਂ ਕੁੱਖ ਨਹੀਂ ਤੈਨੂੰ ਆਖਿਆ।
ਮੈਂ ਮੇਰੀ ਗੱਲ ਸੁਣ। ਨਹੀਂ, ਤੁਸੀਂ ਨਹੀਂ ਨਾ ਕਹਿਤਾ, ਘਰ ਬਹੁਤ ਕੁਝ ਹੋ ਗਿਆ ਹੁਣ। ਵੀਰ ਮੇਰਾ ਮੁੜਨਾ ਨਾ ਚੰਗਾ ਨਹੀਂ ਲੱਗਦਾ ਘਰ, ਠੀਕ ਆ ਨਾ?
ਕੋਈ ਗੱਲ ਨਹੀਂ, ਚਲ ਆਓ ਤੂੰ।
ਉਸੇ ਘਰ ਚ ਹੋਆ ਉਹ, ਮੈਂ ਨਹੀਂ
ਹਾਏ ਹਾਏ,
ਚੱਲ ਚੱਲ
ਜਾਣਾ। ਨਹੀਂ
ਉਹ ਬਗਾਨੇ ਘਰ ਜਾਣਾ ਤੂੰ ਕਿਤੇ?
ਆ ਜਾ।
ਆ ਜਾ, ਕੁਛ ਨੀ ਹੁੰਦਾ।
ਨਹੀਂ, ਮੇਰੀ ਗੱਲ ਸੁਣ ਦੀਦੀ, ਮੈਂ ਨਹੀਂ ਜਾਣਾ ਵੀ। ਫੇਰ ਅੱਗੋਂ ਕੋਈ ਗੱਲ ਕਰੂਗੀ ਤੇ ਫੇਰ ਕੋਈ ਨਾ ਕੋਈ ਗੱਲ ਹੋ ਜਾਣੀ ਆ।
ਉਹ ਚੱਲ, ਜਿੱਦ ਨਹੀਂ ਕਰਦੀ, ਆ ਚੱਲ।
ਉਹ ਨਹੀਂ ਨਹੀਂ, ਤੂੰ ਉਹਦੇ ਲਾਗੇ ਨਾ ਬਈ, ਆ ਜਾ ਆ ਜਾ।
ਚੱਲ ਚਾਹ ਪੀਣੀ ਆ ਜਾ, ਚੱਲ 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 ਚੱਲ, ਆ ਚਾਹ ਪੀਣੀ ਆ ਜਾ। ਐਵੇਂ ਜਿੱਦ ਕਰੀ।
ਨਿੱਕੀ ਜੀ ਗੱਲ ਤੇ ਨਾ ਮੂੰਹ ਫੁਲਾ ਕੇ ਤੁਰ ਪੈਂਦੀ ਆ। ਚੱਲ।
ਇੱਥੇ ਬਹਿ ਕੇ ਭਾਬੀ ਜਿਹੜੀ ਗੱਲ ਕਰਨੀ ਨਾ ਕਰ ਲਾ।
ਹਾਏ ਹਾਏ, ਗੱਲ ਮੈਂ ਕੀ ਕਰਨੀ ਆ, ਗਰਮੀ ਗੋਡੇ ਗੋਡੇ ਆ। ਆ ਜਾ, ਨਾਲੇ ਅੰਦਰ ਪੱਖੇ ਥੱਲੇ ਬੈਨੇ ਆ ਤੇ ਫੇਰ ਇੱਥੇ ਜੇ ਕੋਈ ਗੱਲਬਾਤ ਹੋ ਗਈ ਨਾ ਤੇ ਕਵਲ ਨੇ ਫੇਰ ਫੂੰ ਫੂੰ ਕਰਦੀ ਆ ਜਾਣਾ ਵਾ।
ਆਹੋ, ਕਵਲ ਨੇ ਜਿਹੜਾ ਬੰਬ ਬੀੜਿਆ ਉੱਥੇ, ਮੈਂ ਨਹੀਂ ਡਰਦੀ ਉਹਦੇ ਕੋਲੋਂ।
ਤੂੰ ਆ ਜਾ, ਮੇਰੇ ਕਮਰੇ 'ਚ ਬਹਿ ਕੇ ਗੱਲ ਕਰਦੇ ਆ।
ਉਹ ਚੱਲ ਕੋਈ ਨਹੀਂ, ਅੰਦਰ ਚੱਲੇ ਪੱਖੇ ਥੱਲੇ, ਬੁ ਗਰਮੀ ਬੜੀ ਬਾਹਰ, ਚੱਲ ਆ ਅੰਦਰ ਚੱਲੇ ਆ।
ਆ ਜਾ ਆ ਜਾ। ਦੀਦੀ ਤੁਹਾਨੂੰ ਤੇ ਪਤਾ ਹੀ ਆ, ਇਹਦੀ ਗੱਲ ਦਾ ਕੀ ਗੁੱਸਾ ਕਰਨਾ ਵਾ, ਇਹਦਾ ਤੇ ਹਾਲ ਹੀ ਇਹੋ ਵਾ। ਤੁਹਾਡੇ ਸਾਹਮਣੇ ਹੀ ਆ, ਜਦੋਂ ਇਹਨੇ ਮੰਮੀ ਡੈਡੀ ਨੂੰ ਘਰੋਂ ਕੱਢਿਆ ਸੀਗਾ ਉਦੋਂ ਮੈਂ ਮੰਮੀ ਡੈਡੀ ਹੁਣਾਂ ਦਾ ਕਿੰਨਾ ਕੀਤਾ ਸੀਗਾ, ਕਿੰਨੀ ਉਹਨਾਂ ਦੀ ਸਾਂਭ ਸੰਭਾਲ ਕੀਤੀ ਆ। ਹੁਣ ਵੀ ਡੈਡੀ ਬਿਮਾਰ ਹੋ ਗਏ ਸੀ ਨਾ ਤੇ ਮੈਂ ਕਿਤੇ ਉਹ ਗੱਲ ਵੀ ਇੰਨੀ ਉਹਨਾਂ ਦੀ ਸੇਵਾ ਕੀਤੀ, ਫੇਰ ਜਾ ਕੇ ਉੱਠ ਕੇ ਕਾਇਮ ਹੋਏ ਆ। ਪਰ ਇਹ ਇਹਨਾਂ ਨੇ ਮੇਰੀ ਮਾਸਾ ਜਿੰਨੀ ਕਦਰ ਨਹੀਂ ਪਾਈ।
ਵੇਖ ਹੀ ਲਿਆ ਮੈਂ ਹੁਣ ਮੰਮੀ ਡੈਡੀ ਨੇ ਉਹਨੇ ਕਿੰਨਾ ਮਗਰ ਲਾਇਆ ਵਾ। ਇੱਕ ਵਾਰੀ ਨਹੀਂ ਡੈਡੀ ਨੇ ਬਾਹਰੋਂ ਉੱਠ ਕੇ ਕਿਹਾ ਵੀ ਮੈਨੂੰ ਚੁੱਪ ਹੀ ਕਰਾ ਲਾ। ਕਵਲ ਬੋਲੀ ਗਈ ਆ, ਦੋਵੇਂ ਜਣੇ ਵੇਖਦੇ ਰਹੇ ਆ।
ਭੈਣੇ ਤੈਨੂੰ ਤੇ ਪਤਾ ਕਵਲ ਸੁਭਾਅ ਦਾ ਸਾਰਾ ਪਤਾ ਤੈਨੂੰ ਵੀ ਕਿੱਦਾਂ ਦੀ ਹੈਗੀ ਆ।
ਜਿਹੜੀ ਕਵਲ ਆ ਨਾ, ਇਹ ਤੇ ਦੀਦੀ ਹੈ ਹੀ ਫਸਾਦ ਦੀ ਜੜ ਵਾ। ਇਹ ਤੇ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ। ਇੱਧਰ ਦੀਆਂ ਗੱਲਾਂ ਉੱਧਰ, ਉੱਧਰ ਦੀਆਂ ਗੱਲਾਂ ਇੱਧਰ। ਜੇ ਇਹਦੀ ਮਾਂ ਆਉਂਦੀ ਆ ਤੇ ਉਹ ਵੀ ਪਤਾ ਨਹੀਂ ਇਹਦੇ ਕੀ ਕੰਨ ਭਰ ਜਾਂਦੀ ਆ, ਫੇਰ ਇਹਨੂੰ ਦਸ ਦਿਨ ਫੂਕ ਚੜੀ ਰਹਿੰਦੀ ਆ ਵੀ ਮੰਮ- ਅਹ ਮੈਂ ਐਉਂ ਕਰ ਦੂੰ, ਮੈਂ ਜਿਉਂ ਕਰ ਦੂੰ। ਆਹ ਤੇ ਥੋੜਾ ਜਿਹਾ ਇਹ ਹੁਣ ਆਪਣੇ ਪੇਕੇ ਰਹੀ ਆ ਨਾ, ਇਹਦੇ ਮਗਰ ਨਹੀਂ ਸੀ ਕੋਈ ਵੀ ਗਿਆ ਤੇ ਫੇਰ ਇਹ ਸੂਤ ਆਈ ਆ। ਅਸੀਂ ਤੇ ਜਾਣਾ ਹੀ ਨਹੀਂ ਸੀ ਲੈਣ ਆ ਤੇ ਡੈਡੀ ਤਰਲੇ ਜਿਹਾ ਕੱਢੀ ਜਾਂਦਾ ਸੀ। ਅਸੀਂ ਤਾਂ ਆਖਿਆ ਡੈਡੀ ਨੇ ਮਿਲਣਾ ਵਾ, ਸਾਨੂੰ ਤੇ ਪਤਾ ਹੀ ਨਹੀਂ ਵੀ ਡੈਡੀ ਨੇ ਹਿੱਸੇ ਵੰਡਣੇ ਆ ਤੇ ਤਾਂ ਕਰਕੇ ਇਹਨੂੰ ਸਗਾਤ ਨੂੰ ਸੱਦਿਆ ਵਾ, ਨਹੀਂ ਤੇ ਮੈਂ ਤੇ ਇਹਨੂੰ ਕਦੀ ਵੀ ਨਹੀਂ ਸੀ ਜਾਣ ਦੇਣਾ।
ਉਹ ਭੈਣ ਜੇ ਸੱਚ ਪੁੱਛਦੀ ਨਾ, ਅਸੀਂ ਸਾਰਾ ਉਹ ਭੁਲਾ ਕੇ ਦੋਵੇਂ ਜੀ ਫੇਰ ਨਾਲ ਲਾਉਣੇ ਨੂੰ, ਪਰ ਇਹ ਨਾਲ ਲੈ ਕੇ ਰਹਿੰਦੀ ਨਹੀਂ ਹੈ। ਇਹਦੇ ਕਪੱਤ ਉਧਰੋਂ ਕਦੀ ਉਧਰ ਗੱਲਾਂ ਕਰਕੇ ਚਾਰ ਚਾਰ ਮੰਮੀ ਡੈਡੀ ਕਰਕੇ ਸਾਡਾ ਕਪੱਤ ਕਰਾਉਂਦੀ ਆ ਤੇ ਸਾਰਾ ਖਲਾਰਾ ਨਾ ਘਰ 'ਚ ਇਹਦਾ ਪਾਇਆ ਹੋਇਆ ਈ ਉਹ।
ਭੈਣ
ਇਹਨੂੰ ਸੋਝੀ ਕਾਦੀ ਆਈ ਆ? ਪਿੰਡੋਂ ਇੰਨਾ ਚਿਰ ਰਹਿ ਕੇ ਆਈ ਆਪਣੇ ਪੇਕਿਆਂ ਤੋਂ, ਇਹਨੂੰ ਤਾਂ ਕੁਝ ਵੀ ਨਹੀਂ ਮੈਨੂੰ ਲੱਗਦਾ ਲੱਥੀ ਚੜੀ ਹੈਗੀ ਵੀ।
ਲੱਥੀ ਚੜੀ ਇਹਨੂੰ ਕਿੱਥੋਂ ਯਾਦ ਵਾ? ਆ ਮੇਰੇ ਮਾਂ ਪਿਓ ਨੇ ਮੇਰੇ ਨਾਲ ਏਡਾ ਮਾੜਾ ਕੰਮ ਕੀਤਾ ਨਾ, ਇਹਨੂੰ ਤੇ ਜਿੱਦਾਂ ਮੁੱਦਾ ਹੀ ਬਣ ਗਿਆ। ਐਵੇਂ ਆਂਦੇ ਆ ਸਰੀਕ ਦਾ ਮਿਹਣਾ ਬਣ ਜਾਂਦਾ, ਮੇਰੇ ਨਾਲ ਤੇ ਉਹ ਗੱਲ ਹੋ ਗਈ ਆ। ਜਦੋਂ ਪੈਂਦੀ ਆ ਨਾ ਇਹ ਮੈਨੂੰ ਬਸ ਪਿਛਲਿਆਂ ਦੇ ਹੀ ਮਿਹਣੇ ਮਾਰਦੀ ਆ, ਇਹਨੂੰ ਤੇ ਮਾਸਾ ਅਕਲ ਹੀ ਨਹੀਂ ਹੈਗੀ। ਬੈਂ- ਜਦੋਂ ਕਹਿ ਦਿੰਦੀ ਆ ਨਾ ਹੁਣ ਡੀਕੇਗੀ ਤੇਰੀ ਨਾ ਪਿੱਛੇ ਕੋਈ ਆਇਆ, ਤੇਰੀਆਂ ਇਹ ਡੀਕਾਂ ਆਖਰੀ ਡੀਕਾਂ ਹੋਣਗੀਆਂ। ਦੱਸ ਇਹ ਗੱਲਾਂ ਕਰਨ ਵਾਲੀਆਂ ਵਾ? ਇਹ ਮੈਨੂੰ ਮਿਹਣੇ ਤੇ ਮਿਹਣੇ ਮਾਰੀ ਜਾਂਦੀ ਆ, ਇਹਦੇ ਆਣ ਕੇ ਕੀ ਸਵਾਰਨ ਡਏ ਆ?
ਉਹ ਭੈਣ ਜੇ ਸੱਚ ਪੁੱਛੇ ਨਾ, ਆੜੇ ਘਰ 'ਚ ਖਲਾਰੇ ਪਏ ਨਾ ਸਾਰੇ ਕਵਲ ਦੇ ਈ ਓ। ਇਹਨੇ ਸ਼ੁਰੂਆਤ ਕੀਤੀ ਸੀ ਵੀ ਮੈਂ ਅੱਡ ਹੋਣਾ, ਮੈਂ ਉਹ ਕਰਨਾ। ਜਦੋਂ ਪੈਸੇ ਗਵਾਚੇ ਨਾ, ਪੈਸੇ ਇਹਨੇ ਕੱਢੇ ਤੇ ਨਾਂ ਲਾਤਾ ਇਹਦਾ ਗਰੀਬਣੀ ਦਾ ਜੀ, ਇਹਨੇ ਪੈਸੇ ਕੱਢ ਲਏ ਆ। ਉਹ ਤੋਂ ਜਿਉਂ ਧੁੱਖ ਧੁਈ ਚੱਲੀ ਨਾ ਤੇ ਡੈਡੀ ਵੀ ਇਸੇ ਕਰਕੇ ਬਿਮਾਰ ਹੋਇਆ ਈ ਉਹ ਉਹ ਟੈਨਸ਼ਨ ਲੈਂਦਾ ਵਾ।
ਟੈਨਸ਼ਨ ਤੇ ਸਿਆਣੇ ਬੰਦੇ ਨੂੰ ਹੁੰਦੀ ਆ ਵੀ ਘਰ ਦੇ ਵਿੱਚ ਕੀ ਬਣ ਡਿਆ ਵਾ। ਚੱਲ ਕੋਈ ਨਹੀਂ, ਛੱਡ ਇਹਨਾਂ ਗੱਲਾਂ ਨੂੰ। ਮੈਂ ਤੇ ਆਨੀ ਆ ਵੀ ਕੁੜੀ ਨੂੰ ਛੁੱਟੀਆਂ ਵਾ ਚਾਰ ਦਿਨ, ਹੁਣ ਛੱਡ ਜਾ ਸਾਡੇ ਕੋਲ, ਵੇਖੀ ਤੇ ਸਹੀ ਇੱਥੇ ਖੇਡੂ ਮੱਲੂਗੀ ਨਾ ਤੇ ਦੂਣੀ ਹੋ ਜਾਣਾ ਵਾ।
ਨਾ ਨਾ ਭਾਬੀ, ਅਜੇ ਤੇ ਛੁੱਟੀਆਂ 'ਚ ਪੰਦਰਾਂ ਦਿਨ ਪਏ ਆ, ਨਾਲੇ ਤੈਨੂੰ ਪਤਾ ਹੀ ਆ ਅਜੇ ਆਏ ਬਾਅਦ ਚ ਆ ਤੇ ਖਲਾਰੇ ਪਹਿਲਾਂ ਪਾਤੇ ਆ। ਕਿੰਨੀ ਕੁ ਮਾਨ ਇੱਜ਼ਤ ਕੀਤੀ ਉਹਨੇ ਸਾਡੀ ਆਇਆਂ ਦੀ, ਇਹੋ ਕੁਝ ਹੀ ਬਾਅਦ ਚ ਹੋਣਾ ਵਾ। ਰਹਿਣ ਦੇ ਤੂੰ ਕੁੜੀ ਨੂੰ, ਮੈਂ ਨਾਲ ਹੀ ਲੈ ਕੇ ਜਾਣਾ ਵਾ।
ਹਾਏ ਹਾਏ ਨੀ ਤੂੰ ਤੇ ਝੱਟ ਹੀ ਡਰ ਗਈ ਆ। ਚੱਲ ਕੋਈ ਗੱਲ ਨਾ, ਫਿਰ ਕੀ ਹੋ ਗਿਆ ਵਾ, ਨਿਆਣੀ ਆ, ਜੇ ਉਹਨੇ ਦਬਕਾ ਮਾਰ ਵੀ ਲਿਆ ਵਾ ਤੇ ਉਹਦੀ ਕਿਹੜੀ ਕੁਛ ਲੱਗਦੀ ਨਹੀਂ ਆ।
ਉਹ ਗੱਲ ਨਹੀਂ ਆ ਭਾਬੀ, ਪਰ ਵੇਖ ਨਿੱਕੀ ਜੀ ਗੱਲ ਹੀ ਤੇ ਕਿੱਥੇ ਇਹਨੇ ਬਾਤ ਦਾ ਪਤੰਗੜ ਬਣਾਤਾ ਵਾ। ਪਰ ਏਦਾਂ ਥੋੜਾ ਹੋਣਾ ਚਾਹੀਦਾ ਵਾ। ਅੱਜ ਤੇ ਸਾਡੀ ਕੁੜੀ ਆਈ ਆ, ਕੱਲ ਨੂੰ ਕੋਈ ਹੋਰ ਪ੍ਰਾਹੁਣਾ ਆਇਆ ਹੁੰਦਾ ਤੇ ਫੇਰ ਕਿੰਨਾ ਇੱਥੇ ਵਧਣਾ ਸੀ।
ਉਹ ਚੱਲ ਛੱਡ ਪਰੇ ਬਹੂ, ਤੂੰ ਟੈਨਸ਼ਨ ਲੈ ਕੇ ਗੱਲ ਦੀ। ਜਦੋਂ ਅਸੀਂ ਵੱਥੇ ਵੱਟ ਨਹੀਂ ਪਾਉਂਦੇ ਫੇਰ ਦੀ ਗੱਲ ਵਾ। ਮੰਮੀ ਡੈਡੀ ਤੇਰੇ ਨਾਲ ਕਿੰਨਾ ਕਰਦੇ ਆ, ਉਹਦੀ ਕਿਹੜੀ ਗੱਲ ਵਾ? ਜੋ ਕਰਦੀ ਕਰਦੇ ਆ।
ਗੱਲ ਤੇ ਗੱਲ ਤੇ ਸਹੀ ਆ, ਤੁਹਾਨੂੰ ਵੀ ਪਤਾ ਵਾ ਵੀ ਉਹਨਾਂ ਦੀ ਕੱਲੀ ਕੱਲੀ ਕੁੜੀ ਆ ਤੇ ਉਹਨਾਂ ਨੇ ਸਿੰਦੀ ਜੀ ਰੱਖੀ ਆ। ਤੇ ਨਾਲੇ ਮੇਰੀ ਗੱਲ ਸੁਣ, ਧੀਆਂ ਪੁੱਤ ਚਾਹੇ ਜਿੰਨੇ ਮਰਜ਼ੀ ਹੋਣ ਨਾ, ਉਹ ਸਿੰਦੇ ਹੀ ਹੁੰਦੇ ਆ। ਇਹਦੇ ਦਬਕਾ ਮਾਰਨ ਦਾ ਫਰਜ਼ ਹੀ ਨਹੀਂ ਹੈਗਾ। ਜੇ ਸਮਾਨ ਉਹਨੇ ਕੁੜੀ ਨੇ ਫੜ ਵੀ ਲਿਆ ਸੀ ਤੇ ਉਦਾਂ ਆਂਦੀ ਹਾਂ ਵੀ ਪੁੱਤ ਇੱਧਰ ਰੱਖ ਦੇ ਸਮਾਨ, ਉਹਦਾ ਮਤਲਬ ਹੀ ਨਹੀਂ ਹੈਗਾ ਉਹਦੇ ਕੁੜੀ ਨੂੰ ਵੱਧ ਘੱਟ ਬੋਲਣ ਦਾ ਜਾਂ ਉਹਨੂੰ ਦਬਕੇ ਮਾਰਨ ਦਾ। ਹੁਣ ਨਿਆਣੀ ਆ, ਨਿਆਣੀ ਦਬਕਾ ਝੱਲਦੀ ਆ।
ਨਾਲੇ ਨਿਆਣੇ ਦੇ ਪਈ ਇਦਾਂ ਹੀ ਕਰਦੇ ਆ, ਖੇਡਦੇ ਇਧਰੋਂ ਡੋਲਦੇ ਇੱਧਰ ਕਰਦੇ, ਕੀ ਗੱਲ ਕਿਹੜੀ ਗੱਲ ਵਾ?
ਨਹੀਂ ਵੀਰ, ਹੁਣ ਵੇ ਇੰਨਾ ਕੁਝ ਹੋਇਆ, ਕੁੜੀ ਕੀ ਗੱਲ ਘਰ ਜਾ ਕੇ ਆਪਣੇ ਗੱਲ ਨਾ ਕਰੂਗੀ?
ਨਾਲੇ ਹੁਣ ਉਹ ਕਿੰਨੀ ਕੁ ਸਤਾਨੀ ਕਰਨ ਡਈ ਆ, ਹੁਣ ਵੀ ਤਾਂ ਚੁੱਪ ਕਰਕੇ ਬੈਠੀ ਆ।
ਆਪਣੀ ਦਾਦੀ ਦਾਦੇ ਨੂੰ ਕੁਝ ਨਾ ਦੱਸੂਗੀ ਜਾ ਕੇ? ਉਹ ਉਹਨੇ ਸਾਰਾ ਕੁਝ ਦੱਸਣਾ ਵਾ। ਤੇ ਕਿੰਨੀ ਕਿ ਮੇਰੀ ਮਾਂ ਨੇ ਇੱਜ਼ਤ ਰਹੂਗੀ ਵੀ ਮੇਰੇ ਪੇਕੇ ਘਰ ਮੈਨੂੰ ਆਹ ਇੱਜ਼ਤ ਦਿੰਦੀਆਂ ਵੇ।
ਉਹ ਇਹ ਗੱਲਾਂ ਇਹਨਾਂ ਸੋਚਦੀ ਭੈਣੇ ਉਹ।
ਵੀਰ, ਉਹਦਾ ਤਾਂ ਮੈਨੂੰ ਪਤਾ ਨਹੀਂ ਆ ਉਹ ਸੋਚਦੀ ਆ ਕਿ ਨਹੀਂ ਸੋਚਦੀ, ਪਰ ਮੈਂ ਆਪਣਾ ਇਹ ਘਰ ਚੋਂ ਆਪਣਾ ਹਿੱਸਾ ਖੜਨਾ ਖੜਨਾ ਵਾ।
ਭੈਣੇ ਇਹ ਕੀ ਆਖਣ ਡਈ ਤੂੰ, ਕਿਹੜੀ ਹਿੱਸੇ ਦੀ ਗੱਲ ਕਰਨ ਡਈ ਆ? ਏਦਾਂ ਨਾ ਕਰ।
ਵੀਰ, ਦੱਸਾਂਗੀ ਮੈਂ ਸਹੀ ਟਾਈਮ ਆਉਣ ਤੇ। ਹੁਣ ਤੂੰ ਮੈਨੂੰ ਨਾ ਤੂੰ ਰੋਕੀ ਨਾ ਵੀ ਮੈਂ ਇੱਥੋਂ ਹਿੱਸਾ ਖੜਨਾ ਵਾ। ਇਹ ਮੈਨੂੰ ਹਰ ਵਾਰੀ ਇਹ ਗੱਲ ਕਹਿੰਦੀ ਆ, ਤੂੰ ਇਹ ਘਰ ਚ ਆਉਣੀ ਆ, ਅੱਗ ਲਾਉਣੀ ਆ, ਖਾਨੀ ਆ। ਹੁਣ ਇਹਨੂੰ ਪਤਾ ਲੱਗੂਗਾ।
ਭੈਣੇ ਉਹ ਤਾਂ ਮੈਂ ਤੇਰੀ ਗੱਲ ਮੰਨਦਾ, ਪਰ ਲੋਕ ਕੀ ਕਹਿਣਗੇ, ਇਹਦੀ ਕੁੜੀ ਹਿੱਸਾ ਲੈ ਗਈ।
ਅੱਛਾ, ਹੁਣ ਬੜਾ ਲੋਕਾਂ ਦੀ ਫਿਕਰ ਆਈ ਆ, ਆਪਣੇ ਤੇ ਗੱਲ ਆਈ ਆ ਤੇ ਹੁਣ ਆਪਣੀ ਕੁੜੀ ਨੇ ਆਖਿਆ ਤੇ ਕਿੱਦਾਂ ਤਾਂ ਨੂੰ ਉਛਲ ਉਛਲ ਕੇ ਪੈਂਦੇ ਆ ਵੀ ਸਾਡੀ ਕੁੜੀ ਹਿੱਸਾ ਨਾ ਲੈ ਜੇ। ਮੈਂ ਨਹੀਂ ਕਹਿ ਦਿੱਤੀ, ਮੇਰਾ ਨਹੀਂ ਹਿੱਸਾ ਲਿਆਂਦਾ, ਖਾਂਦੇ ਰਹੇ ਹਾਂ।
ਕਿਹੜੇ ਹਿੱਸੇ ਦੀ ਗੱਲ ਕਰਦੀ? ਉਹਦੀ ਠੇਕਾ ਲਿਆਉਂਦੇ ਰਹੇ ਆ, ਉਹ ਤਾਂ ਸਾਨੂੰ ਜਾਂਦਿਆਂ ਨੂੰ ਮੱਥੇ ਵੱਟ ਪਾਉਂਦੇ ਸੀ ਤੇ ਨਾਲ ਦਿੱਤਾ ਨਹੀਂ ਆਪਾਂ ਅੰਗੂਠਾ ਲਾਤਾ ਬਾਅਦ ਚ ਇਹਨਾਂ ਨੂੰ। ਆਹ ਗੱਲ ਮੁੜ ਕੇ ਸੁਣਾਈ ਮੈਨੂੰ ਚੰਗਾ।
ਅੱਛਾ, ਬੜੀਆਂ ਮਿਰਚਾਂ ਲੱਗੀਆਂ ਵਾ, ਆਪਣੇ ਤੇ ਗੱਲ ਆਈ ਆ ਤੇ ਹੁਣ ਕਿੱਦਾਂ ਉਛਲ ਉਛਲ ਪੈਂਦੇ ਆ।
ਤੇ ਪੈਣਾ ਨਹੀਂ ਉੱਛਲ, ਤੂੰ ਗੱਲਾਂ ਇਦਾਂ ਨਹੀਂ ਕਰਦੀ ਵਾੜਵੀਆਂ ਜੀਆਂ। ਗੱਲ ਤੇ ਭੈਣ ਨਾਲ ਵੜਿਆ ਕਰਨ, ਤੂੰ ਵਿੱਚ ਟੱਪ ਗਈ ਆ ਕੇ ਹੋਰ ਸੱਸ ਆਉਂਦਾ ਵੀ ਮੈਨੂੰ ਆ ਕੇ।
ਬਸ ਕਰੋ, ਤੁਸੀਂ ਤਾਂ ਆਪਣੀਆਂ ਲੈ ਕੇ ਬੈਠੇ ਆ, ਮੈਂ ਤਾਂ ਆਪਣੀ ਗੱਲ ਕਰਨ ਦੀ ਆਏ, ਤੁਸੀਂ ਮੈਨੂੰ ਅੰਦਰੋਂ ਮਨਾਉਣ ਵਾਸਤੇ ਆ ਤੇ ਲੈ ਕੇ ਤੁਸੀਂ ਆਪਣਾ ਰੰਦੀ ਰੋਣਾ ਰਹਿ ਪੈ ਗਏ ਹੋ।
ਕਰੀਏ ਕੀ ਦੀਦੀ, ਇਹ ਜਦੋਂ ਪੈਂਦੇ ਆ ਨਾ ਐਦਾਂ ਹੀ ਮੇਰੀ ਬੇਇੱਜ਼ਤੀ ਕਰਦੇ ਆ। ਪਹਿਲਾਂ ਤੇ ਜਿੰਨਾ ਚਿਰ ਉਹਨਾਂ ਦਾ ਖਾਂਦੇ ਰਹੇ ਨਾ ਬੜੇ ਚੰਗੇ ਸੀਗੇ, ਹੁਣ ਉਹ ਦੇਣੋਂ ਹਟ ਗਏ ਆ ਨਾ ਤੇ ਹੁਣ ਉਹ ਬੁਰੇ ਲੱਗਦੇ ਆ। ਜੇ ਮੈਂ ਆਖਾਂ ਤੇ ਫੇਰ ਇਹਨਾਂ ਨੂੰ ਮਿਰਚਾਂ ਲੱਗਦੀਆਂ ਵਾ।
ਉਹ ਹੈ ਇਸੇ ਵਾਏ ਜੋਗੇ ਹੀ ਚੰਗਾ, ਉਹਨਾਂ ਕਿਹੜੇ ਚੰਗੇ ਕੰਮ ਕੀਤੇ ਸਾਡੇ ਨਾਲ? ਪਤਾ ਭੈਣ ਨੂੰ ਸਾਰੇ ਜਿੰਨੀ ਕਰਤੂਤ ਦੇ ਮਾਲਕ ਹੀ ਉਹ।
ਤੇ ਵੀਰ ਹੁਣ ਮੈਂ ਵੀ ਆਪਣਾ ਹਿੱਸਾ ਕਰੂੰਗੀ ਖੜੂੰਗੀ ਨਾ ਤੇ ਫੇਰ ਤੁਹਾਨੂੰ ਪਤਾ ਲੱਗਣਾ ਵਾ।
ਉਹ ਚੱਲ ਭੈਣੇ, ਤੂੰ ਹੀ ਆਪਣਾ ਚਾਲ ਵਾਲੀ ਚੰਗਾ, ਠੀਕ ਆ ਨਾ? ਦੇ ਦਾਂਗੇ ਤੈਨੂੰ ਹਿੱਸਾ, ਮੈਂ ਕਹਿਣਾ ਡੈਡੀ ਨੂੰ ਵੀ ਦੇ ਦੇ ਹਿੱਸਾ ਇਹਨੂੰ ਇਹਦਾ ਬਾਬਾ।
ਕਬਲ, ਕੁੜੀ ਅੱਗੇ ਬੜੇ ਗੁੱਸੇ 'ਚ ਆਈ ਤੇ ਤੂੰ ਹੋਰ ਗੱਲਾਂ ਬਾਤਾਂ ਕਰਕੇ ਤੇ ਉਹ ਭਜਾਤੀ, ਤੇ ਉਹ ਵੇਖ ਲਾ ਹੁਣ ਮਨਾ ਕੇ ਤੇ ਲੈ ਕੇ ਆਉਂਦੇ ਹੋ, ਤੇ ਹੁਣ ਨਾ ਕੋਈ ਗੱਲ ਕਰੀ।
ਮੰਮੀ ਤੁਸੀਂ ਮੈਨੂੰ ਸਮਝਾਉਣ ਆ ਜਾਂਦੇ ਆ, ਉਹਨਾਂ ਨੂੰ ਤਾਂ ਕੁਛ ਕਹਿੰਦੇ ਨਹੀਂ ਆ। ਦੀਦੀ ਨੇ ਜਾਣ ਕੇ ਮੈਨੂੰ ਗੁੱਸਾ ਚੜਾਇਆ ਵਾ, ਫਿਰ ਕੀ ਹੋਇਆ, ਨਿਆਣੇ ਨੂੰ ਕਹਿਣਾ ਬਣਦਾ ਹੀ ਆ, ਜੇ ਕਹਿਤਾ ਤੇ ਆਖਰੀ ਵੀ ਕੀ ਆ ਗਈ ਸੀ।
ਤੇ ਚੱਲ ਕੀ ਹੋਇਆ ਜੇ ਉਹਨੇ ਨੌ ਪਾਲਸਾਂ ਫੜ ਹੀ ਲਈਆਂ, ਜੇ ਉਹਨੇ ਲਾ ਹੀ ਲਈਆਂ ਤੇ ਨਿਆਣੀ ਸੀਗੀ, ਤੇ ਏਦਾਂ ਥੋੜਾ ਬੋਲੀਦਾ ਹੁੰਦਾ, ਉਹ ਮਾਂ ਹੀ ਉਹਦੇ ਕੋਲ ਜਰਿਆ ਜਾਂਦਾ ਵਾ।
ਤੇ ਮੈਂ ਤੈਨੂੰ ਮਾੜੀ ਚੰਗੀ ਕੋਈ ਵੀ ਨਹੀਂ ਕਹੀ, ਕੁੜੀ ਨੇ ਝੂਠ ਹੀ ਬੋਲਤਾ ਵੀ ਚਪੇੜ ਮਾਰੀ ਆ।
ਨਹੀਂ, ਏਦਾਂ ਵੀ ਨੀ ਝੂਠ ਬੋਲ ਸਕਦੀ, ਮਾਰੀ ਹੋਊ ਤੇ ਉਹ ਆਂਦੀ ਆ, ਏਡੀ ਵੀ ਨੀ ਉਹ ਨਿਆਣੀ ਵੀ ਜਿਹੜੀ ਉਹ ਤਾਂ ਝੂਠ ਬੋਲੀ ਜਾਂਦੀ ਸੀਗੀ।
ਕੰਤੋ, ਇਧਰ ਆ, ਗੱਲ ਸੁਣ ਮੇਰੀ।
ਹਾਂ ਦੱਸੋ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਕੁੜੀ ਕੀ ਆਖਣ ਡਈ ਆ, ਮੇਰੇ ਦਿਮਾਗ 'ਚ ਨਹੀਂ ਗੱਲ ਆਉਣ ਡਈ ਉਹਦੀ।
ਤੁਹਾਡੇ ਦਿਮਾਗ 'ਚ ਨਹੀਂ ਨਾ ਆਉਂਦੀ ਤੇ ਮੇਰੇ 'ਚ ਤੇ ਆ ਗਈ ਆ। ਆ ਜਿੰਨੇ ਪਵਾੜੇ ਆ ਨਾ ਕਬਲ ਦੇ ਹੀ ਉਹ ਪਾਏ।
ਕੀ ਆਖਿਆ ਕਵਲ ਨੇ?
ਕਬਲ ਨੇ ਥੋੜਾ ਕਵਾਉਂਦਾ ਡਈ ਆ, ਉਹ ਕੁੜੀ ਨਿੱਕੀ ਜੀ ਕੀ ਨਾਲ ਆ ਗਈ ਆ ਤੇ ਉਹਨੇ ਸਮਾਨ ਨੂੰ ਕਿਤੇ ਹੱਥ ਲਾ ਲਿਆ, ਨੌ ਪਾਚ ਕੀ ਤੇਰੀ ਕੁਕੜੀ ਦਾ ਪਈਆਂ, ਉਹ ਹੀ ਆਂਦੀ ਵੀ ਹਾਂ ਜਾ ਮੇਰੀਆਂ ਚੀਜ਼ਾਂ ਨੂੰ ਹੱਥ ਕੇ ਲਾਇਆ, ਉਹਦੇ ਕਿਤੇ ਚਪੇੜਾਂ ਵੀ ਮਾਰਤੀਆਂ ਵਾ।
ਕਿਉਂ ਕਵਲ?
ਡੈਡੀ ਮੈਂ ਤੇ ਚਪੇੜਾਂ ਮਾਰੀਆਂ ਨਹੀਂ, ਮੈਂ ਨਹੀਂ ਵੀ ਐਵੇਂ ਹੀ ਮੁੱਦਾ ਬਣਾਈ ਜਾਂਦੇ ਆ ਨਿੱਕੀ ਜਿਹੀ ਗੱਲ ਦਾ, ਕਿਤੇ ਕੁੜੀ ਨੂੰ ਤੇ ਮੈਂ ਟੱਚ ਵੀ ਨਹੀਂ ਕੀਤਾ ਵੀ।
ਨਹੀਂ ਤੇ ਉਹ ਨਿਆਣੀ ਆ, ਉਹ ਸਿਆਣੀ ਤੇ ਹੋਈ ਆ, ਉਹ ਮਾਂ ਦੇ ਗੱਲ ਲੱਗ ਲੱਗ ਕੇ ਤੇ ਰੋਣ ਡਈ ਆ, ਨਿਆਣਾ ਤੇ ਅੱਗੇ ਨਹੀਂ ਇੱਥੇ ਕੋਈ ਵੜਦਾ, ਤੇ ਹੁਣ ਉਹ ਗੱਲ ਵੀ ਉਹਨੇ ਵਾੜਨੀ ਆ ਕੁੜੀ ਨੇ ਮੁੜ ਕੇ।
ਓਦਾਂ ਵੇਖ ਲਾ ਵੀ ਇਹ ਨੌਬਤ ਹੁਣ ਕਿੱਥੇ ਤਾਈਂ ਆਉਣੀ ਆ, ਉਹ ਅੱਗੇ ਹੀ ਬਹੁਤ ਗਰਮ ਆਈ ਆ।
ਨਾ ਤੂੰ ਮੈਨੂੰ ਦੱਸ ਵੀ ਉਧਰ ਕੁੜੀ ਨੂੰ ਜੇ ਸਹੀ ਨਾ ਫੋਨ ਲਾ ਕੇ ਦੱਸ ਦਿੱਤਾ ਕਿ ਪੈਲੀ ਨਾ ਲਾਤੀ ਆ, ਤੇ ਤੂੰ ਕਿਹੜੀ ਬਿਮਾਰੀ ਨੂੰ ਦੱਸਿਆ ਸੀਗਾ?
ਮੈਂ ਕੁੜੀ ਨੂੰ ਕਿਹੜੀ ਗੋਲੀ ਮਾਰਤੀ, ਮੈਂ ਤੇ ਰਾਜੀ ਬਾਜੀ ਪੁੱਛਣ ਨੂੰ ਫੋਨ ਕੀਤਾ ਸੀ ਤੇ ਇਹ ਕਿਹਾ ਵੀ ਡੈਡੀ ਠੀਕ ਨਹੀਂ ਮਾੜਾ ਜਿਹਾ।
ਉਹ ਆ ਸੁਣ ਲਓ ਗੱਲਾਂ।
ਕਵਲ ਤੂੰ ਵੇਖ ਲਾ ਵੀ ਤੂੰ ਆਖਿਆ ਨੀਗਾ ਵੀ ਪ- ਪੈਲੀ ਲਾਤੀ ਤਾਂ ਹੀ ਉਹ ਐਡੀ ਗਰਮ ਆਈ ਆ।
ਮੈਂ ਨਹੀਂ ਆਖਿਆ ਵੀ।
ਲੈ, ਇਹਨੇ ਕਿਹੜਾ ਪੈਰਾਂ ਤੇ ਪਾਣੀ ਪੈਣ ਦੇਣਾ ਵਾ? ਉਹਨੇ ਕਹਿਣਾ ਮੈਂ ਆਖਿਆ ਹੀ ਨਹੀਂਗਾ। ਸਾਰੀਆਂ ਗੱਲਾਂ ਕਰਕੇ ਫਿਰ ਝੂਠ ਨਹੀਂ ਬੋਲੀਦਾ ਹੁੰਦਾ। ਇੱਕ ਝੂਠ ਨੂੰ ਛਪਾਉਣ ਦਿਆ ਮਾਰਿਆ ਨਾ, ਲੋਕੀ ਆਂਦੇ ਸੌ ਝੂਠ ਬੋਲਣਾ ਪੈਂਦਾ ਵਾ, ਤੇ ਨਾ ਬੋਲਿਆ ਕਰ ਤੂੰ।
ਹੈ ਫਿਰ ਕਿਤੇ ਮੇਰੇ ਮੂੰਹੋਂ ਨਿਕਲ ਗਿਆ ਹੋਣਾ ਵਾ। ਤੁਹਾਨੂੰ ਪਤਾ ਵਾ ਵੀ ਮੇਰੇ ਢਿੱਡ 'ਚ ਗੱਲ ਨਹੀਂ ਪਚਦੀ ਵੀ, ਤੇ ਮੈਂ ਕਿਤੇ ਸਰਸਰੀ ਦੀਦੀ ਨਾਲ ਗੱਲ ਕੀਤੀ ਹੋਣੀ ਤੇ ਉਹਨੇ ਏਡਾ ਮੁੱਦਾ ਬਣਾ ਲਿਆ ਵਾ।
ਉਦਾਂ ਵੇਖ ਲਾ, ਦੱਸ ਵੀ ਦਿੱਤਾ ਵਾ ਤੇ ਮੰਨਦੀ ਵੀ ਨਹੀਂ। ਹੁਣ ਕਿਦਾਂ ਆਤਾ ਵੀ ਮੇਰੇ ਮੂੰਹੋਂ ਨਿਕਲ ਗਿਆ ਹੋਣਾ ਵਾ।
ਹੁਣ ਸਹੀ ਨੇ ਢਿੱਲਾ ਜਿਹਾ ਮੂੰਹ ਕਰਕੇ ਮੇਰੇ ਮੂੰਹੋਂ ਹੀ ਨਿਕਲ ਗਿਆ ਹੋਣਾ, ਤੇ ਪਹਿਲਾਂ ਹੀ ਬੰਦਾ ਦੱਸਦੇ ਹਾਂ ਸੱਚ।
ਉਹ ਤੇ ਐਵੇਂ ਬਸ ਅਮ, ਉਹ ਗੱਲ ਵੀ ਬੋਲਦੀ ਰਹਿੰਦੀ ਆ।
ਉਹ ਜਾਣ ਕੇ ਨਹੀਂ ਬੋਲਦੀ, ਸੱਚਾ ਹੀ ਬੋਲਦੀ ਆ। ਸਾਰੀਆਂ ਗੱਲਾਂ ਦੱਸ ਦਿੱਤੀਆਂ ਵਾ ਤੇ ਹੁਣ ਮੇਰੇ ਮੂੰਹੋਂ ਨਿਕਲ ਗਿਆ।
ਹੁਣ ਬੋਲਣ ਦਾ ਪਤਾ ਲੱਗ ਜੂ।
ਮੈਂ ਬੋਲਦੀ ਨਹੀਂ ਆ ਤੇ ਡੈਡੀ ਤੂੰ ਵੀ ਸੁਣ ਲਾ, ਮੈਨੂੰ ਮੇਰਾ ਹਿੱਸਾ ਚਾਹੀਦਾ ਈ ਓ, ਠੀਕ ਹੈ ਨਾ? ਜਾਂ ਤਾਂ ਮੈਨੂੰ ਉਦਾਂ ਦੇ ਦਿਓ ਤੇ ਜਾਂ ਮੈਨੂੰ ਲੈਣਾ ਆਉਂਦਾ ਵਾ।
ਦੇ ਲੋ ਹਿੱਸਾ, ਦੇ ਕੇ ਤੋਰੋ ਹੁਣ ਇਹਨੂੰ ਹਿੱਸਾ ਕੇ।
ਨਾ ਕਿਹੋ ਜਿਹੀਆਂ ਤੂੰ ਕਮਲੀਆਂ ਗੱਲਾਂ ਕਰਨ ਡਿਆ ਪਈ ਆ? ਅੱਗੇ ਤਾਂ ਤੂੰ ਕਦੀ ਇਹੋ ਜਿਹੀਆਂ ਗੱਲਾਂ ਕੀਤੀਆਂ ਨਹੀਂ। ਤੂੰ ਆਪਣੇ ਭਰਾਵਾਂ ਦੇ ਸਾਹੀ ਜਿੰਦੀ ਹਾਂ ਤੇ ਹੁਣ ਤੂੰ ਆ ਉਲਟ ਪੁਲਟੀ ਗੱਲਾਂ ਕਰਨ ਡਿਆ ਪਈ ਆ। ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਇਹਦੀ ਕੁੜੀ ਦੀ।
ਉਦਾਂ ਕੁੜੀਏ ਵੇਖ ਲਾ ਵੀ ਕਿੱਥੋਂ ਤੂੰ ਹੁਣ ਬੋਲਣ ਡਈ ਆ। ਸਿਆਣੀ ਬਣ, ਏਦਾਂ ਨਹੀਂ ਕਰੀਦਾ ਹੁੰਦਾ।
ਚੱਲ ਨਹੀਂ, ਤੁਹਾਡੀਆਂ ਵੀ ਅੱਖਾਂ ਖੁੱਲ ਜਾਣਗੀਆਂ।
ਭਰਾਵਾਂ ਦੇ ਹਿੱਸੇ ਭਰਾਵਾਂ ਨੂੰ ਚੱਜਦੇ ਆ।
ਕਹਿੰਦੇ ਧੀ ਚੰਗੀ ਆ ਤੇ ਨੌਵਾਂ ਮਾੜੀਆਂ ਵਾ। ਹੁਣ ਵੇਖ ਲਓ, ਤੁਹਾਡੇ ਅੱਖਾਂ ਸਾਹਮਣੇ ਹੀ ਆ ਨਾ।
ਤੈਨੂੰ ਯਕੀਨ ਨਹੀਂ ਆਉਂਦਾ ਵੀ ਕਿੰਨੇ ਲਾਡਾਂ ਚਾਵਾਂ ਨਾਲ ਪਾਲੀ ਵੀ ਮੇਰੀ ਧੀ ਇਹ ਬੰਦਾ ਏਦਾਂ ਕਰੂ, ਮੇਰੇ ਤੇ ਸਾਈ ਵਿਸਮਦੀ ਜਾਨ ਨਾ ਜਾਨ ਦਿੰਦੀ।
ਡੈਡੀ, ਯਕੀਨ ਤੇ ਮੈਨੂੰ ਵੀ ਨਹੀਂ ਆਉਂਦਾ। ਤੁਸੀਂ ਇੰਨਾ ਓਲਾ ਮੇਰੇ ਤੋਂ ਰੱਖਿਆ ਤੇ ਉਹ ਤੇ ਚਲੋ ਖਾਧੀ ਗਲੀ, ਤੇ ਅੱਜ ਮੇਰੀ ਧੀ ਆਈ ਤੇ ਅੱਜ ਕਵਲ ਭਾਬੀ ਨੇ ਕਿੰਨੇ ਕੁ ਉਹਨੂੰ ਫੁੱਲ ਪਾਤੇ ਆ।
ਚੱਲ ਪੁੱਤ, ਤੂੰ ਕਬਲ ਦੀਆਂ ਗੱਲਾਂ ਦਾ ਗੁੱਸਾ ਨਾ ਕਰ। ਉਹਦੇ ਵੰਡੇ ਦੀ ਮੈਂ ਤੇਰੇ ਕੋਲ ਮਾਫੀ ਮੰਗ ਲੈਣੀ।
ਮਾਫੀ ਨਾ ਮੰਮੀ ਮੰਗ ਵੀ, ਜ਼ਮੀਨ ਚਾ- ਚਾਹੀਦੀ ਨਾ ਇਹਨੂੰ ਤੇ ਦੇ ਦੋ, ਲਾਓ ਇਹਦੇ ਗਲ ਤੇ ਤੋਰੋ ਇੱਥੋਂ ਇਹਨੂੰ। ਜ਼ਮੀਨ ਨਾ ਹੀ ਵਰਤੀ, ਭੈਣ ਭਰਾਵਾਂ ਨਾਲ ਨਾ ਵਰਤੀ।
ਕੋਈ ਨਹੀਂ, ਮੈਂ ਕਰ ਲਾਂਗੀ ਆਪੇ।
ਉਹ ਨਹੀਂ ਡੈਡੀ, ਭੈਣ ਠੀਕ ਹੀ ਕਹਿਣ ਡਈ ਆ, ਇਹਦਾ ਹਾਸਾ ਨਾ ਦੇ ਦਿਓ ਇਹਨੂੰ। ਬਾਅਦ ਚ ਕੀਤਾ ਇਹਨੂੰ ਮਿਲਣਾ ਕਹਿੰਦੇ ਕਿ ਨਹੀਂ ਮਿਲਣਾ।
ਤੇ ਮਿਲਣ ਕਿਸੇ ਬਾਹਰੋਂ ਨਹੀਂ ਆਉਣਾ ਵੀ, ਤੁਸੀਂ ਮਿਲਣਾ ਵਾ ਦੋਵਾਂ ਭਰਾਵਾਂ ਨੇ, ਮਿਲਣਾ ਕਿ ਨਹੀਂ ਮਿਲਣਾ, ਗੱਲ ਵੇਖ ਕੀਤੀ।
ਉਹ ਕੋਈ ਗੱਲ ਨਹੀਂ ਭੈਣੇ।
ਨਾ ਮੇਰੀ ਗੱਲ ਸੁਣੋ, ਮੈਂ ਤੇ ਇਸ ਗੱਲ ਨਾਲ ਪੂਰੀ ਪੂਰੀ ਸਹਿਮਤ ਆ ਕਿ ਦੀਦੀ ਨੂੰ ਦੀਦੀ ਦਾ ਹਿੱਸਾ ਮਿਲਣਾ ਹੀ ਚਾਹੀਦਾ।
ਮੈਨੂੰ ਪਤਾ ਪਰ ਤੁਸੀਂ ਘਰ ਨੂੰ ਅੱਗ ਲਾਉਂਦਾ ਹੈ, ਨਾ ਲਾਓ, ਮੁੜ ਕੇ ਪਛਤਾਓਗੇ। ਮੁੜ ਕੇ ਤੁਸੀਂ ਮੇ- ਮੇਰੀਆਂ ਮਿੰਨਤਾਂ ਕਰਨੀਆਂ ਜਾਂ ਕੁੜੀ ਦੀਆਂ ਕਰਨੀਆਂ, ਵੇਖ ਲਾਓ।
ਡੈਡੀ ਜੀ, ਅਸੀਂ ਘਰ ਨੂੰ ਕੋਈ ਅੱਗ ਨਹੀਂ ਲਾਉਂਦੇ। ਇਹ ਜਿਹੜੀ ਅੱਗ ਘਰ ਦੇ ਵਿੱਚ ਵਾ ਨਾ, ਸਾਰੀ ਕਵਲ ਨੇ ਲਾਈ ਆ। ਸਾਨੂੰ ਤਾਂ ਕਿਸੇ ਗੱਲ ਦਾ ਚਿੱਤ ਖਿਆਲ ਨਹੀਂ ਸੀਗੇ। ਇਹ ਗਾਂਹ ਹੋ ਹੋ ਕੇ ਤੇ ਉਹ ਗੱਲ ਕਰਦੀ ਫਿਰਦੀ, ਪੱਖ ਲੈਂਦੀ ਫਿਰਦੀ ਆ। ਹੁਣ ਲਿਆ ਵਾ ਨਾ ਪੱਖ ਤੇ ਭੁਗਤੇ।
ਗੱਲਾਂ ਇਹ ਡੈਡੀ ਇਹਨੇ ਕੀਤੀਆਂ, ਕਵਲ ਨੇ ਭੈਣ ਨੂੰ ਕੀਤੀਆਂ, ਉਹਨੇ ਗੁੱਸਾ ਕੀਤਾ, ਕੁੜੀ ਨੂੰ ਵੱਖ ਗੱਲਾਂ ਕੀਤੀਆਂ ਨੇ। ਇਹ ਬਖਸ਼ਦੀ ਕਿਹਨੂੰ ਆ? ਇਹ ਤਾਂ ਸਾਨੂੰ ਨਹੀਂ ਬਖਸ਼ਦੀ ਘਰ 'ਚ।
ਮੈਨੂੰ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਆ, ਕਿਸੇ ਨੇ ਅੱਗ ਲਾਈ ਆ ਜਾਂ ਨਾ ਨਹੀਂ ਲਾਈ, ਮੈਨੂੰ ਮੇਰਾ ਹਿੱਸਾ ਚਾਹੀਦਾ। ਚੱਲ ਨੀ ਕੁੜੀਏ, ਆਪਾਂ ਚੱਲੀਏ।